ਜੀ ਕੀ ਫਤਿਹ। ਅੱਜ ਅਸੀਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਸਿੱਖ ਰਾਜ ਤੇ ਸ਼ੇਰੇ ਪੰਜਾਬ ਦੇ ਦੂਜੇ ਭਾਗ ਤੇ ਗੱਲ ਕਰਨ ਲੱਗੇ ਆਂ। 2 ਨਵੰਬਰ 1780 ਈਸਵੀ ਨੂੰ ਸਰਦਾਰ ਮਹਾਂ ਸਿੰਘ ਤੇ ਸਰਦਾਰਨੀ ਰਾਜ ਕੌਰ, ਸਪੁੱਤਰੀ ਰਾਜਾ ਗਜਪਤ ਸਿੰਘ ਵਾਲੀਏ ਜੀਂਦ ਦੇ ਘਰ ਗੁੱਜਰਾਂਵਾਲੇ ਵਿੱਚ ਆਪਣੇ ਸਮੇਂ ਦਾ ਸਭ ਤੋਂ ਵੱਡਾ ਆਦਮੀ ਜਨਮਿਆ। ਸਰਦਾਰ ਮਹਾਂ ਸਿੰਘ ਉਹਨਾਂ ਦਿਨਾਂ ਵਿੱਚ ਰਸੂਲ ਨਗਰ ਦਾ ਰਣ ਜਿੱਤ ਕੇ ਆਏ ਸਨ। ਇਸ ਵਾਸਤੇ ਲੜਕੇ ਦਾ ਨਾਮ ਰਣਜੀਤ ਸਿੰਘ ਰੱਖਿਆ। ਸਾਰੇ ਸ਼ਹਿਰ ਵਿੱਚ ਕਈ ਦਿਨ ਖੁਸ਼ੀਆਂ ਮਨਾਈਆਂ ਗਈਆਂ ਤੇ ਗਰੀਬਾਂ ਨੂੰ ਦਾਨ ਦਿੱਤਾ ਗਿਆ। ਪੰਜਾਬ ਦੇ ਸਾਰੇ ਨਾਮਵਰ ਸਰਦਾਰ ਸਰਦਾਰ ਮਹਾਂ ਸਿੰਘ ਨੂੰ ਵਧਾਈ ਦੇਣ ਵਾਸਤੇ ਆਏ। ਗੁੱਜਰਾਂਵਾਲੇ ਇਕੱਠ ਹੋਏ, ਜਿਨ੍ਹਾਂ ਦਾ ਘਰ ਵਾਲਿਆਂ ਵੱਲੋਂ ਬੜੇ ਚਾਅ ਨਾਲ, ਆਦਰ ਨਾਲ ਸਤਿਕਾਰ ਕੀਤਾ ਗਿਆ। ਰਣਜੀਤ ਸਿੰਘ ਅਜੇ ਕੁਝ ਸਾਲਾਂ ਦਾ ਹੀ ਹੋਇਆ ਸੀ ਜਾਂ ਉਸ ਨੂੰ ਬੜੀ ਸਖਤ ਚੀਚਕ ਨਿਕਲੀ, ਜਿਸ ਨਾਲ ਉਹਦੀ ਇੱਕ ਅੱਖ ਮਾਰੀ ਗਈ। ਉਸ ਵੇਲੇ ਕੌਣ ਜਾਣਦਾ ਸੀ ਕਿ ਇੱਕ ਅੱਖ ਵਾਲਾ ਬਾਲਕ ਕਿਸੇ ਦਿਨ ਲੱਖਾਂ ਅੱਖਾਂ ਦੀ ਚਮਕ ਬਣੇਗਾ ਤੇ ਕਰੋੜਾਂ ਸਿਰ ਇਹਦੇ ਸਾਹਮਣੇ ਝੁਕਣ ਵਾਸਤੇ ਆਪਣੇ ਧੰਨ ਭਾਗ ਸਮਝਣਗੇ। ਰਣਜੀਤ ਸਿੰਘ 6 ਸਾਲ ਦਾ ਹੋਇਆ ਤਾਂ ਸਰਦਾਰ ਮਹਾਂ ਸਿੰਘ ਵੱਲੋਂ ਉਹਦੀ ਵਿੱਦਿਆ ਦਾ ਪ੍ਰਬੰਧ ਕੀਤਾ ਗਿਆ। ਅੱਖਰੀ ਵਿੱਦਿਆ ਹਾਸਲ ਕਰਨ ਵਾਸਤੇ ਉਹਨੂੰ ਭਾਈ ਭਾਗ ਸਿੰਘ ਕੋਲ ਧਰਮਸ਼ਾਲਾ ਵਿੱਚ ਪੜ੍ਹਨ ਪਾਇਆ ਗਿਆ। ਨਾਲ ਹੀ ਪੰਡਤ ਅਮੀਰ ਸਿੰਘ ਸਿਪਾਹੀ ਸੁਭਾਅ ਦਾ ਸੀ, ਇਸ ਵਾਸਤੇ ਉਹ ਕੇਵਲ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰ ਸਕਦਾ ਸੀ। ਦੂਜੇ ਪਾਸੇ ਸ਼ਸਤਰ ਵਿੱਦਿਆ ਵਿੱਚ ਉਸ ਦਾ ਬੜਾ ਮਨ ਲੱਗਦਾ। ਉਹ ਚੋਟੀ ਦਾ ਸੂਰਮਾ ਸੀ। ਛੋਟੀ ਉਮਰ ਤੋਂ ਹੀ ਉਹ ਆਪਣੇ ਪਿਤਾ ਨਾਲ ਜੰਗਾਂ ਯੁੱਧਾਂ ਵਿੱਚ ਜਾਣ ਲੱਗ ਪਿਆ। ਉਹ ਮਸਾਂ 10 ਸਾਲ ਦਾ ਸੀ ਜਦੋਂ ਮਾਨਚਰ ਦੇ ਘੇਰੇ ਵੇਲੇ ਆਪਣੇ ਪਿਤਾ ਨਾਲ ਸ਼ਾਮਲ ਹੋਇਆ। 12 ਸਾਲ ਦੀ ਉਮਰ ਵਿੱਚ ਉਹਨੇ ਕੋਟ ਮਹਾਰਾਜਾ ਵਿੱਚ ਆਪਣੇ ਸਿਰ ਬਸਿਰ ਪਹਿਲੀ ਲੜਾਈ ਲੜੀ ਤੇ ਫਤਿਹ ਪ੍ਰਾਪਤ ਕੀਤੀ। ਇਸ ਵੇਲੇ ਸਰਦਾਰ ਮਹਾਂ ਸਿੰਘ ਚੜ੍ਹਾਈ ਕਰ ਗਏ ਤੇ ਰਣਜੀਤ ਸਿੰਘ ਦੇ ਸਿਰ ਤੇ ਸਾਰਾ ਭਾਰ ਪੈ ਗਿਆ। ਆਪਣੀ ਉਮਰ ਵਿੱਚ ਹੀ ਮਹਾਂ ਸਿੰਘ ਆਪਣੇ ਇੱਕੋ ਇੱਕ ਪੁੱਤਰ ਰਣਜੀਤ ਸਿੰਘ ਦੀ ਦਸਤਾਰਬੰਦੀ ਕਰ ਗਏ ਸਨ। ਸੋ ਪਿਤਾ ਦੇ ਸਵਰਗਵਾਸ ਹੋਣ ਤੇ ਰਣਜੀਤ ਸਿੰਘ ਮਿਸਲ ਦਾ ਸਰਦਾਰ ਮੰਨਿਆ ਗਿਆ, ਪਰ ਅਮਲੀ ਤੌਰ ਤੇ ਰਿਆਸਤ ਦਾ ਪ੍ਰਬੰਧ ਉਸ ਦੀ ਮਾਤਾ ਮਾਈ ਮਲਵੈਣ ਆਪਣੇ ਵਜ਼ੀਰ ਲਖਪਤ ਰਾਏ ਤੇ ਸਦਾ ਕੌਰ ਦੀ ਮਦਦ ਨਾਲ ਕਰਨ ਲੱਗੀ।
ਰਣਜੀਤ ਸਿੰਘ ਚੱਠਿਆਂ ਦਾ ਇਲਾਕਾ ਸੀ। ਇਹਨਾਂ ਦੋਹਾਂ ਘਰਾਣਿਆਂ ਦੀ ਬੜੀ ਦੁਸ਼ਮਣੀ। ਇੱਕ ਦਿਨ ਰਣਜੀਤ ਸਿੰਘ ਸ਼ਿਕਾਰ ਖੇਡਦਾ ਖੇਡਦਾ ਚੱਠਿਆਂ ਦੇ ਇਲਾਕੇ ਵਿੱਚ ਚਲਿਆ ਗਿਆ। ਜੰਗਲ ਵਿੱਚ ਉਹਦੇ ਸਾਰੇ ਸਾਥੀ ਵਿਛੜ ਗਏ। ਹਸ਼ਮਤ ਖਾਂ ਚੱਠਾ ਵੀ ਸ਼ਿਕਾਰ ਖੇਡਦਾ ਇਸ ਪਾਸੇ ਆ ਨਿਕਲਿਆ। ਰਣਜੀਤ ਸਿੰਘ ਉਦੋਂ 13 ਸਾਲ ਦਾ ਸੀ। ਉਸ ਨੂੰ ਇਕੱਲਾ ਵੇਖ ਕੇ ਹਸ਼ਮਤ ਖਾਂ ਤਲਵਾਰ ਧੂਹ ਕੇ ਉਸ ਉੱਤੇ ਜਾ ਪਿਆ। ਸ਼ੇਰ ਦਿਲ ਰਣਜੀਤ ਸਿੰਘ ਅੱਗੋਂ ਘਬਰਾਇਆ ਨਹੀਂ। ਉਹਨੇ ਮਰਦਾਂ ਵਾਂਗ ਟਾਕਰਾ ਕੀਤਾ ਤੇ ਹਸ਼ਮਤ ਖਾਂ ਦਾ ਵਾਰ ਰੋਕ ਕੇ ਆਪ ਅਜਿਹੀ ਤਲਵਾਰ ਚਲਾਈ ਜਿਸ ਨਾਲ ਹਸ਼ਮਤ ਖਾਂ ਦਾ ਸਿਰ ਧੜ ਤੋਂ ਵੱਖਰਾ ਹੋ ਗਿਆ। ਵੈਰੀ ਦਾ ਇਹ ਸਿਰ ਨੇਜੇ ਤੇ ਟੰਗ ਕੇ ਰਣਜੀਤ ਸਿੰਘ ਆਪਣੇ ਸਾਥੀਆਂ ਨੂੰ ਆ ਮਿਲਿਆ। ਰਣਜੀਤ ਸਿੰਘ ਅਜੇ ਸੰਭਲਿਆ ਵੀ ਨਹੀਂ ਸੀ ਜਾਂ ਪੰਜਾਬ ਉੱਤੇ ਇੱਕ ਹੋਰ ਤੂਫਾਨ ਆ ਚੜ੍ਹਿਆ। 18 ਮਈ 1763 ਈਸਵੀ ਨੂੰ ਅਫਗਾਨਿਸਤਾਨ ਦਾ ਬਾਦਸ਼ਾਹ ਤੈਮੂਰ ਸ਼ਾਹ ਮਰ ਗਿਆ ਤਾਂ ਉਸ ਦਾ ਪੁੱਤਰ ਸ਼ਾਹ ਜ਼ਮਾਨ ਤਖਤ ਤੇ ਬੈਠਾ। ਉਹਦੇ ਦਿਲ ਵਿੱਚ ਵੀ ਚਾਅ ਸੀ ਕਿ ਉਹ ਆਪਣੇ ਪਿਓ ਤੇ ਦਾਦੇ ਵਾਂਗ ਪੰਜਾਬ ਨੂੰ ਫਤਿਹ ਕਰੇ ਤੇ ਅਹਿਮਦ ਸ਼ਾਹ ਅਬਦਾਲੀ ਦੀ ਹਕੂਮਤ ਦੇ ਖੁੱਸੇ ਹੋਏ ਸੂਬਿਆਂ ਦਾ ਫੇਰ ਮਾਲਕ ਬਣੇ। ਸ਼ਾਹ ਜ਼ਮਾਨ ਉਸ ਵੇਲੇ 23 ਸਾਲ ਦਾ ਜਵਾਨ ਸੀ। ਉਹਨੇ ਆਪਣੇ ਰਾਜਪੂਤ ਬਾਦਸ਼ਾਹ ਦਿੱਲੀ ਸ਼ਾਹ ਆਲਮ ਦੂਜਾ, ਮਰਹੱਟਿਆਂ ਨਵਾਬ ਵਜ਼ੀਰ ਅਵਧ ਤੇ ਲਖਨਊ ਦੇ ਅੰਗਰੇਜ਼ ਰੈਜ਼ੀਡੈਂਟ ਵੱਲ ਭੇਜੇ। ਉਸ ਨੇ ਉੱਪਰ ਲਿਖੀਆਂ ਸਾਰੀਆਂ ਤਖ਼ਤਾਂ ਨੂੰ ਕਿਹਾ ਕਿ ਮੈਂ ਕੇਵਲ ਸਿੱਖਾਂ ਦਾ ਇਲਾਕਾ ਫਤਿਹ ਕਰਨਾ ਚਾਹੁੰਦਾ ਹਾਂ। ਸਭ ਵੱਲੋਂ ਆਸ ਭਰਪੂਰ ਉੱਤਰ ਪ੍ਰਾਪਤ ਕਰਕੇ ਉਹ ਸਣੇ ਫੌਜ ਪਿਸ਼ਾਵਰ ਆ ਬੈਠਾ। ਉੱਥੋਂ 15 ਦਸੰਬਰ 1763 ਈਸਵੀ ਨੂੰ ਪੰਜਾਬ ਵੱਲ ਤੁਰਿਆ। ਜਦ ਪਠਾਨ ਫੌਜਾਂ ਦਰਿਆ ਅਟਕ ਤੋਂ ਇੱਕ ਪਾਸੇ ਟੱਪੀਆਂ ਤਾਂ ਸਿੰਘਾਂ ਨੇ ਅੱਗੋਂ ਡਟ ਕੇ ਟਾਕਰਾ ਕੀਤਾ। ਇਸ ਦਾ ਅਸਰ ਇਹ ਹੋਇਆ ਕਿ ਸ਼ਾਹ ਜ਼ਮਾਨ ਸਿੱਖਾਂ ਦੇ ਇਲਾਕੇ ਵਿੱਚ ਅੱਗੇ ਵਧਣ ਦੀ ਥਾਂ ਦਰਿਆ ਅਟਕ ਦੇ ਨਾਲ ਨਾਲ ਡੇਰਾ ਜਾਤ ਵੱਲ ਚਲਾ ਗਿਆ। ਉੱਥੇ ਹੀ ਉਸ ਨੂੰ ਮੁਜ਼ੱਫਰ ਖਾਂ, ਹਾਕਮ ਮੁਲਤਾਨ, ਫਜ਼ਲ ਖਾਂ, ਨਵਾਬ ਬਹਾਵਲਪੁਰ, ਗੁਲਾਮ ਨਬੀ ਖਾਂ ਲੇਟੀ, ਹਾਕਮ ਲਈਆ ਤੇ ਸਿੰਧ ਦੇ ਅਮੀਰ ਨਜ਼ਰਾਨੇ ਲੈ ਕੇ ਆ ਮਿਲੇ। ਉੱਥੇ ਹੀ ਸ਼ਾਹ ਜ਼ਮਾਨ ਵਾਪਸ ਕਾਬੁਲ ਨੂੰ ਚਲਾ ਗਿਆ। ਵਾਪਸ ਮੁੜਦਿਆਂ ਹੋਇਆਂ ਸ਼ਾਹ ਜ਼ਮਾਨ ਨੇ ਜਨਰਲ ਪੈਂਦੇ ਖਾਂ ਨੂੰ ਕਸ਼ਮੀਰ ਵੱਲ ਭੇਜਿਆ। ਉਹਨੇ ਕਸ਼ਮੀਰ ਦੇ ਗਵਰਨਰ ਨੂੰ ਕੈਦ ਕਰਕੇ ਸ਼ਾਹ ਜ਼ਮਾਨ ਕੋਲ ਭੇਜ ਦਿੱਤਾ ਤੇ ਉੱਥੋਂ ਦਾ ਗਵਰਨਰ ਅਬਦੁੱਲਾ ਖਾਂ ਅਲਕੋਜੀ ਨੂੰ ਬਣਾ ਦਿੱਤਾ। ਇਸੇ ਸਮੇਂ ਸ਼ਾਹ ਜ਼ਮਾਨ ਦਾ ਭਰਾ ਹਮਾਯੂੰ ਫੜਿਆ ਹੋਇਆ ਸੀ।
ਸ਼ਾਹ ਜ਼ਮਾਨ ਨੇ ਪੇਸ਼ ਹੋਇਆ ਤੇ ਸ਼ਾਹ ਜ਼ਮਾਨ ਨੇ ਹਮਾਯੂੰ ਦੀਆਂ ਅੱਖਾਂ ਕੱਢ ਦਿੱਤੀਆਂ ਤੇ ਉਸ ਨੂੰ ਫੜ ਕੇ ਲਿਆਉਣ ਵਾਸਤੇ ਮੁਹੰਮਦ ਖਾਨ ਨੂੰ ਡੇਹਰਾ ਇਸਲਾਮ ਖਾਨ ਦਾ ਗਵਰਨਰ ਬਣਾ ਦਿੱਤਾ। 3 ਨਵੰਬਰ 1795 ਈਸਵੀ ਨੂੰ ਸ਼ਾਹ ਜ਼ਮਾਨ ਦੂਜੀ ਵਾਰ ਪੰਜਾਬ ਉੱਤੇ ਹਮਲਾ ਕਰਨ ਵਾਸਤੇ ਕਾਬਲ ਤੋਂ ਤੁਰ ਪਿਆ। ਜਦ ਉਸ ਦੀ ਫੌਜ ਅਟਕ ਤੋਂ ਇਸ ਪਾਰ ਟੱਪੀ ਤਾਂ ਅੱਗੋਂ ਖਾਲਸਾ ਫੌਜਾਂ ਸ਼ੇਰ ਵਾਂਗ ਭੌਂਕ ਕੇ ਆ ਪਈਆਂ। ਪਹਿਲੀ ਮੁੱਠ ਭੇੜ ਵਿੱਚ ਪਠਾਣ ਹਾਰ ਕੇ ਫਿਰ ਅਟਕੋਂ ਪਾਰ ਚਲੇ ਗਏ। ਫਿਰ ਸ਼ਾਹ ਜ਼ਮਾਨ ਸ਼ਾਹੀ ਫੌਜ ਸਣੇ ਆਪ ਦਰਿਆ ਟੱਪਿਆ। ਸਿੱਖ ਫੌਜਾਂ ਜ਼ਰਾ ਪਿੱਛੇ ਹਟ ਗਈਆਂ ਤੇ ਸ਼ਾਹ ਜ਼ਮਾਨ ਹਸਨ ਅਬਦਾਲ ਆ ਬੈਠਾ। ਰਣਜੀਤ ਸਿੰਘ ਕਿਲ੍ਹਾ ਰੋਹਤਾਸ ਖਾਲੀ ਕਰਕੇ ਪਿੱਛੇ ਹਟ ਗਿਆ। ਸ਼ਾਹ ਜ਼ਮਾਨ ਦੇ ਜਰਨੈਲ ਅਹਿਮਦ ਖਾਂ ਸ਼ਾਹੰਸੀ ਵਾਸੀ ਨੇ ਅੱਗੋਂ ਵਧ ਕੇ ਕਿਲ੍ਹਾ ਰੋਹਤਾਸ ਉੱਤੇ ਕਬਜ਼ਾ ਕਰ ਲਿਆ। ਸਿੱਖ ਜਿਹਲਮ ਦਰਿਆ ਦੇ ਉਪਾਰਲੇ ਪਾਸੇ ਤੇ ਪਠਾਣ ਪਰਲੇ ਪਾਸੇ ਇਕੱਠੇ ਹੋ ਗਏ। ਪਿੰਡ ਦਾਦਨ ਖਾਂ ਆਦਿ ਥਾਵਾਂ ਤੇ ਕਿਤੇ-ਕਿਤੇ ਸਿੱਖਾਂ ਤੇ ਪਠਾਣਾਂ ਦੀਆਂ ਝੜਪਾਂ ਹੋਈਆਂ। ਅੰਤ ਸ਼ਾਹ ਜ਼ਮਾਨ ਸਿੱਖਾਂ ਦੀ ਤਾਕਤ ਤੋਂ ਘਬਰਾ ਕੇ ਬਿਨਾਂ ਕੋਈ ਵੱਡੀ ਲੜਾਈ ਲੜਨ ਦੇ 1 ਜਨਵਰੀ 1796 ਈਸਵੀ ਨੂੰ ਹਸਨ ਅਬਦਾਲ ਤੋਂ ਵਾਪਸ ਕਾਬਲ ਨੂੰ ਮੁੜ ਗਿਆ। ਇਧਰੋਂ ਵਿਹਲਾ ਹੋ ਕੇ ਰਣਜੀਤ ਸਿੰਘ ਆਪਣੀ ਸੱਸ ਸਦਾ ਕੌਰ ਦੀ ਮਦਦ ਵਾਸਤੇ ਬਟਾਲੇ ਨੂੰ ਚਲਾ ਗਿਆ, ਕਿਉਂਕਿ ਰਾਮਗੜ੍ਹੀਆਂ ਸਰਦਾਰਾਂ ਨੇ ਰਾਣੀ ਸਦਾ ਕੌਰ ਦਾ ਕੁਛ ਇਲਾਕਾ ਮੱਲ ਲਿਆ ਸੀ। ਬਾਰਿਸ਼ਾਂ ਬਹੁਤ ਹੋਣ ਕਾਰਨ ਬਿਨਾਂ ਕਿਸੇ ਫੈਸਲੇ ਦੇ ਹੀ ਰਣਜੀਤ ਸਿੰਘ ਵਾਪਸ ਆ ਗਿਆ। ਇਹ ਘਟਨਾ 1796 ਈਸਵੀ ਦੀ ਹੈ। ਖਬਰਾਂ ਪਹੁੰਚੀਆਂ ਕਿ ਸ਼ਾਹ ਜ਼ਮਾਨ ਇੱਕ ਵੱਡੇ ਹਮਲੇ ਦੀ ਤਿਆਰੀ ਕਰ ਰਿਹਾ ਹੈ। ਉਸ ਦੇ ਰਾਜਦੂਤ ਬਾਦਸ਼ਾਹ ਦਿੱਲੀ ਦੇ ਮਰਹੱਟਿਆਂ ਕੋਲ ਪੁੱਜੇ। ਉਸ ਦਾ ਰਾਜਦੂਤ ਰਣਜੀਤ ਸਿੰਘ ਕੋਲ ਵੀ ਪੁੱਜਿਆ ਤੇ ਉਸ ਤੋਂ ਸ਼ਾਹ ਕਾਬਲ ਵਾਸਤੇ ਤੋਹਫੇ ਮੰਗੇ। ਰਣਜੀਤ ਸਿੰਘ ਨੇ ਅੱਗੋਂ ਉੱਤਰ ਦਿੱਤਾ ਕਿ ਮੈਂ ਮੈਦਾਨੇ ਜੰਗ ਵਿੱਚ ਹੀ ਸ਼ਾਹ ਨੂੰ ਤੋਹਫੇ ਲੈ ਕੇ ਮਿਲਾਂਗਾ। ਪੂਰੀ ਤਿਆਰੀ ਕਰਕੇ ਸ਼ਾਹ ਜ਼ਮਾਨ ਨੇ ਤੀਜੀ ਵਾਰ ਪੰਜਾਬ ਤੇ ਚੜ੍ਹਾਈ ਕੀਤੀ। ਉਸ ਕੋਲ 80,000 ਫੌਜ, ਤੜੇ ਹੱਟ ਤੋਪਾਂ ਤੇ 700 ਜੰਬੂਰਕੇ ਸਨ। 12 ਅਕਤੂਬਰ 1796 ਨੂੰ ਉਹ ਕਾਬਲ ਪਹੁੰਚਿਆ। ਕਾਬਲ ਤੋਂ ਤੁਰਿਆ ਪੇਸ਼ਾਵਰ ਆ ਬੈਠਾ। ਇੱਕ ਮਹੀਨੇ ਇੱਥੇ ਰਹਿ ਕੇ ਉਹਨੇ ਲੋੜੀਂਦੀ ਤਿਆਰੀ ਹੋਰ ਕਰ ਲਈ। ਉਸ ਨੇ ਸਿੱਖਾਂ ਨੂੰ ਈਨ ਮੰਨਣ ਵਾਸਤੇ ਲਿਖ ਭੇਜਿਆ, ਪਰ ਉਦੋਂ ਸਿੱਖ ਕਿਸੇ ਕੌਮ ਦੀ ਈਨ ਮੰਨਣ ਨਾਲੋਂ ਲੜ ਕੇ ਮਰ ਜਾਣਾ ਚੰਗਾ ਸਮਝਦੇ ਸਨ। ਸਿੱਖ ਸਰਦਾਰਾਂ ਦਾ ਲੀਡਰ ਉਦੋਂ ਰਣਜੀਤ ਸਿੰਘ ਸੀ ਤੇ ਉਸ ਵੇਲੇ ਉਹ ਰਾਜਾ ਅਖਵਾਉਂਦਾ ਸੀ। ਸਿੱਖ ਸਰਦਾਰ ਹੇਠ ਲਿਖੀਆਂ ਛਾਉਣੀਆਂ ਵਿੱਚ ਆਪਣੀਆਂ ਫੌਜਾਂ ਲਈ ਤਿਆਰ ਖੜ੍ਹੇ ਸਨ। ਸਰਾਏ ਕਾਲਾ ਵਿੱਚ ਈਸਰ ਸਿੰਘ, ਰਾਵਲਪਿੰਡੀ ਵਿੱਚ ਮਿਲਖਾ ਸਿੰਘ, ਰੋਹਤਾਸ ਸਿੰਘ, ਮੋਹਰ ਸਿੰਘ, ਗੁਜਰਾਤ ਵਿੱਚ ਸਾਹਿਬ ਸਿੰਘ, ਅਹਿਮਦਾਬਾਦ ਵਿੱਚ ਦਲ ਸਿੰਘ, ਰਾਮਨਗਰ ਵਿੱਚ ਰਣਜੀਤ ਸਿੰਘ, ਲਾਹੌਰ ਵਿੱਚ ਲਹਿਣਾ ਸਿੰਘ ਤੇ ਅੰਮ੍ਰਿਤਸਰ ਵਿੱਚ ਗੁਲਾਬ ਸਿੰਘ।
26 ਨਵੰਬਰ 1796 ਈਸਵੀ ਨੂੰ ਸ਼ਾਹ ਜ਼ਮਾਨ ਪਿਸ਼ਾਵਰ ਤੋਂ ਤੁਰਿਆ ਤੇ ਆਟਕ ਉੱਤੇ ਆ ਡੇਰੇ ਲਾਏ। ਆਟਕ ਦਰਿਆ ਦੇ ਟੱਪ ਕੇ ਪਠਾਨ ਫੌਜ ਨੇ ਕੁਛ ਪਿੰਡ ਲੁੱਟ ਲਏ, ਕੁਝ ਸਾੜ ਦਿੱਤੇ। ਰਾਵਲਪਿੰਡੀ ਕੋਲ ਅਫਗਾਨ ਪੁੱਜੇ ਤੇ ਸਰਦਾਰ ਮਿਲਖਾ ਸਿੰਘ ਨੇ ਅੱਗੋਂ ਮੈਦਾਨ ਆ ਮੱਲਿਆ। ਮਾਮੂਲੀ ਲੜਾਈ ਪਿੱਛੋਂ ਦੋਵਾਂ ਧਿਰਾਂ ਪਿੱਛੇ ਹਟ ਗਈਆਂ। ਸਮਾਂ ਵਿਚਾਰ ਕੇ ਸਰਦਾਰ ਮਿਲਖਾ ਸਿੰਘ ਰਾਵਲਪਿੰਡੀ ਛੱਡ ਕੇ ਰੋਹਤਾਸ ਆ ਗਿਆ। 6 ਦਸੰਬਰ 1796 ਨੂੰ ਸ਼ਾਹ ਜ਼ਮਾਨ ਆਪ ਦਰਿਆਓਂ ਉਰਾਰ ਲੰਘ ਪਿਆ। ਇਹ ਖਬਰ ਸੁਣ ਕੇ ਸਿੱਖ ਸਰਦਾਰਾਂ ਨੇ ਆਪਣੇ ਪਰਿਵਾਰ ਦੂਰ ਥਾਵਾਂ ਉੱਤੇ ਭੇਜ ਦਿੱਤੇ ਤੇ ਆਪ ਹਰ ਤਰ੍ਹਾਂ ਦਾ ਟਾਕਰਾ ਕਰਨ ਲਈ ਤਿਆਰ ਹੋ ਗਏ। ਰਾਜਾ ਰਣਜੀਤ ਸਿੰਘ ਤੇ ਦਲ ਸਿੰਘ ਨੇ ਆਪਣੇ ਪਰਿਵਾਰ ਪਟਿਆਲੇ ਭੇਜ ਦਿੱਤੇ। ਸਰਦਾਰ ਮਿਲਖਾ ਸਿੰਘ ਤੇ ਸਾਹਿਬ ਸਿੰਘ ਵੀ ਰਾਜਾ ਰਣਜੀਤ ਸਿੰਘ ਨਾਲ ਨਾਲ ਮਿਲੇ। ਇੰਨੇ ਚਿਰ ਤੱਕ ਕਈ ਛੋਟੀਆਂ-ਮੋਟੀਆਂ ਲੜਾਈਆਂ ਵਿੱਚ ਸਿੰਘਾਂ ਮਹਾਰਾਜਾ ਰਣਜੀਤ ਸਿੰਘ ਸਿੱਖ ਰਾਜ ਤੇ ਸ਼ੇਰੇ ਪੰਜਾਬ ਦੇ ਦੂਜੇ ਭਾਗ ਤੇ ਗੱਲ ਕਰਨ ਲੱਗੇ ਆਂ। 2 ਨਵੰਬਰ 1780 ਈਸਵੀ ਨੂੰ ਸਰਦਾਰ ਮਹਾ ਸਿੰਘ ਤੇ ਸਰਦਾਰਨੀ ਰਾਜ ਕੌਰ, ਸੁਪੁੱਤਰੀ ਰਾਜਾ ਗਜਪਤ ਸਿੰਘ ਵਾਲੀਏ ਜੀਂਦ ਦੇ ਘਰ ਗੁੱਜਰਾਂਵਾਲੇ ਵਿੱਚ ਆਪਣੇ ਸਮੇਂ ਦਾ ਸਭ ਤੋਂ ਵੱਡਾ ਆਦਮੀ ਜਨਮਿਆ। ਸਰਦਾਰ ਮਹਾ ਸਿੰਘ ਉਹਨਾਂ ਦਿਨਾਂ ਵਿੱਚ ਰਸੂਲ ਨਗਰ ਦਾ ਰਣ ਜਿੱਤ ਕੇ ਆਏ ਸਨ। ਇਸ ਵਾਸਤੇ ਲੜਕੇ ਦਾ ਨਾਮ ਰਣਜੀਤ ਸਿੰਘ ਰੱਖਿਆ।
ਖੜ ਗਿਆ।
ਸਾਰੇ ਸ਼ਹਿਰ ਵਿੱਚ ਕਈ ਦਿਨ ਖੁਸ਼ੀਆਂ ਮਨਾਈਆਂ ਗਈਆਂ ਤੇ ਗਰੀਬਾਂ ਨੂੰ ਦਾਨ ਦਿੱਤਾ ਗਿਆ।
ਫੋਨ ਹੈ।
ਪੰਜਾਬ ਦੇ ਸਾਰੇ ਨਾਮਵਰ ਸਰਦਾਰ ਸਰਦਾਰ ਮਹਾ ਸਿੰਘ ਨੂੰ ਵਧਾਈ ਦੇਣ ਵਾਸਤੇ ਆਏ। ਗੁੱਜਰਾਂਵਾਲੇ ਇਕੱਠ ਹੋਏ।
ਫੋਨ ਹੈਂਗ ਹੋ ਗਿਆ।
ਜਿਨ੍ਹਾਂ ਦਾ ਘਰ ਵਾਲਿਆਂ ਵੱਲੋਂ ਬੜੇ ਚਾਅ ਨਾਲ, ਆਦਰ ਨਾਲ ਸਤਿਕਾਰ ਕੀਤਾ ਗਿਆ। ਰਣਜੀਤ ਸਿੰਘ ਅਜੇ ਕੁਝ ਸਾਲਾਂ ਦਾ ਹੀ ਹੋਇਆ ਸੀ ਜਾਂ ਉਸ ਨੂੰ ਬੜੀ ਸਖਤ